ਸਮਝਾ ਰਹੇ ਨੇ ਕਿ ਬਿਨ ਸਤਿਗੁਰ ਸੇਵੇ ਜਗਤ ਮੂਆ, ਇਹ ਜਨਮ ਤੇ ਮਰਨ ਦੇ ਵਿੱਚ ਕਿਉਂ ਜਾ ਰਿਹਾ ਹੈ? ਕਿਉਂਕਿ ਇਹਦੇ ਕੋਲੋਂ ਨਾ ਤਾਂ ਕਾਇਆ ਕਰਕੇ ਸੇਵਾ ਕੀਤੀ ਗਈ ਹੈ ਤੇ ਨਾ ਹੀ ਇਹ ਪੂਰਨ ਤੌਰ ਤੇ ਮਨ ਦਾ ਅਭਿਆਸੀ ਹੋ ਸਕਿਆ ਹੈ। ਬਿਨ ਸਤਿਗੁਰ ਸੇਵੇ ਜਗਤ ਮੂਆ ਬਿਰਥਾ ਜਨਮ ਗਵਾਏ। ਇਸ ਨੇ ਆਪਣਾ ਜਨਮ ਜਿਹੜਾ ਹੈ ਉਹ ਵਿਰਥਾ ਗਵਾ ਲਿਆ ਹੈ। ਦੋਨੇ ਤਰ੍ਹਾਂ ਦੇ ਨਾਲ, ਤਨ ਕਰਕੇ ਵੀ ਮਾਰ ਖਾ ਗਿਆ ਔਰ ਮਨ ਕਰਕੇ ਵੀ ਮਾਰ ਖਾ ਗਿਆ, ਬਿਰਥਾ ਜਨਮ ਗਵਾਏ। ਤੋਂ ਬਿਸ਼ਟਾ ਅੰਦਰ ਵਾਸ ਹੈ, ਫਿਰ ਫਿਰ ਜੋਨੀ ਪਾਏ। ਪਾਤਸ਼ਾਹ ਜੀ ਇਹਦਾ ਜਨਮ ਲਿਖਦੇ ਨੇ, ਜਿਸ ਨੂੰ ਪ੍ਰਾਪਤੀ ਨਹੀਂ ਹੋਈ ਗੁਰੂ ਦੀ, ਜੋ ਬਾਣੀ ਦੱਸ ਰਹੀ ਹੈ ਕਿ ਬਿਸ਼ਟਾ ਅੰਦਰ ਵਾਸ ਹੈ। ਬਿਸ਼ਟਾ ਗੰਦਗੀ ਨੂੰ ਕਹਿੰਦੇ ਨੇ। ਸਾਡੇ ਅੰਦਰ ਵੀ ਗੰਦਗੀ ਹੈ ਔਰ ਸਾਡੇ ਅੰਦਰ ਉਸ ਗੰਦਗੀ ਦੇ ਵਿੱਚ ਵੀ ਕੀੜੇ ਹੁੰਦੇ ਨੇ। ਗੰਦਗੀ 'ਚ ਵੀ ਚਿੱਟੇ ਰੰਗ ਦੇ ਕੀੜੇ ਹੁੰਦੇ ਨੇ। ਜਾਂ ਅਸੀਂ ਕਿਸੇ ਵੀ ਗੰਦਗੀ ਦੇ ਵਿੱਚ ਤੁਸੀਂ ਲਾ ਲਵੋ, ਨਾਲੀਆਂ ਦੇ ਵਿੱਚ ਕੀੜੇ ਪਏ ਨੇ, ਬੋਲੋ ਕੁਲਬੁਲ ਕੁਲਬੁਲ ਕਰਦੇ ਨੇ। ਪਾਤਸ਼ਾਹ ਦਾ ਜਿੱਦਾਂ ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਕੀ ਹੈ, ਕਿੱਥੇ ਹੈ? ਬਿਸ਼ਟਾਂ ਦੇ ਵਿੱਚ ਵਾਸ ਹੋ ਰਿਹਾ ਹੈ। ਜਿੱਦਾਂ ਅਸੀਂ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਗ੍ਰਹਿ ਸੋਹਣ ਚੰਦਨ ਸੁਗੰਧ ਲਾਏ ਮੋਤੀ ਹੀਰੇ ਮਨ ਇੱਛੇ ਸੁਖ ਮਾਣਦਾ ਕਿਸ ਨਾਹੇ ਵਸੂਰੇ ਸੋ ਪ੍ਰਭ ਚੇਤਨਾ ਆਵੀ ਬਿਸ਼ਟਾ ਕੇ ਕੀਰੇ। ਰੱਬ ਨਹੀਂ ਯਾਦ ਆਇਆ, ਬਾਕੀ ਸਭ ਕੁਛ ਹੈ, ਪਰ ਇੱਕ ਖੁਦਾ ਤੋਂ ਬਿਨਾਂ ਇਸ ਦੁਨੀਆ ਤੋਂ ਚੱਲ ਜਾਣਾ, ਉਹਦੇ ਨਾਮ ਤੋਂ ਬਿਨਾਂ ਚੱਲ ਜਾਣਾ, ਗੁਰੂ ਦੀ ਪ੍ਰਾਪਤੀ ਤੋਂ ਬਿਨਾਂ ਚੱਲ ਜਾਣਾ। ਪਾਤਸ਼ਾਹ ਕਹਿੰਦੇ ਕਿ ਅੱਗਾ ਆਪਣਾ ਦੇਖ ਕੇ ਉਹ ਕਿਹੋ ਜਿਹਾ ਹੈ, ਤੇ ਅੱਗਾ ਦਿਖ ਰਿਹਾ ਕਿ ਇੱਕ ਬਿਸ਼ਟਾ ਦਾ ਕੀੜਾ। ਕੀ ਹੈ? ਇੱਕ ਬਿਸ਼ਟਾ ਦਾ ਕੀੜਾ। ਇਹ ਜੋ ਕੁਛ ਬਾਣੀ ਕਹਿ ਰਹੀ ਹੈ ਇਹ ਬਿਲਕੁਲ ਸੱਚ ਹੈ। ਇਸੇ ਤਰ੍ਹਾਂ ਹੀ ਹੁੰਦਾ ਹੈ ਜਿਸ ਤਰ੍ਹਾਂ ਹੂਬਹੂ ਬਾਣੀ ਨੇ ਲਿਖਿਆ। ਇਹਨੂੰ ਕੋਈ ਵੀ ਤਬਦੀਲ ਕਰ ਨਹੀਂ ਸਕਦਾ ਹੈ, ਨਾ ਕਿਸੇ ਵਿੱਚ ਤਾਕਤ ਹੈ। ਗੁਰੂ ਨਾਨਕ ਦੇ ਉੱਤੇ ਕਿਸੇ ਦੇ ਬੋਲ ਹੀ ਨਹੀਂ ਹੈ ਭਾਈ। ਤੋ ਵਿਸ਼ਟਾ ਅੰਦਰ ਵਾਸ ਹੈ, ਫਿਰ ਫਿਰ ਜੋਨੀ ਪਾਏ।
ਬਿਨ ਨਾਵੈ ਜਮ ਮਾਰਸੀ, ਕਿਉਂਕਿ ਨਾਮ ਨਹੀਂ ਸੀ। ਨਾਮ ਹੁੰਦਾ ਤੇ ਉਹਨੇ ਅਸਰ ਕਰਨਾ ਸੀ ਕਿ ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ, ਤੇਰਾ ਛੁਟਕਾਰਾ ਹੋ ਜਾਣਾ ਸੀ, ਪਰ ਤੇਰੇ ਕੋਲੇ ਛੁਟਕਾਰਾ ਕਰਾਉਣ ਵਾਲੀ ਦੌਲਤ ਨਹੀਂ ਸੀਗੀ। ਤੋ ਪਾਤਸ਼ਾਹ ਕਹਿੰਦੇ ਜੇ ਇਸ ਦੌਲਤ ਤੋਂ, ਨਾਮ ਤੋਂ ਸੱਖਣਾ ਤੂੰ ਜਾਏਗਾ ਤਾਂ ਫਿਰ ਤਾਂ ਇਹ ਹੋਣਾ ਹੈ ਕਿ ਬਿਨ ਨਾਮੇ ਜਮ ਮਾਰਸੀ, ਤੈਨੂੰ ਜੰਮਾਂ ਦੀ ਮਾਰ ਝੱਲਣੀ ਪੈਣੀ ਹੈ। ਇਹ ਜੰਮਾਂ ਦੀ ਮਾਰ ਝੱਲਣੀ ਪੈਣੀ, ਕੋਈ ਵੀ ਛੁਟਕਾਰਾ ਨਹੀਂ ਕਰਾ ਸਕਦਾ ਹੈ। ਇਸ ਕਰਕੇ ਜਨਮ ਮਿਲਿਆ ਹੈ ਕਿ ਜਿਹਦੇ ਵਿੱਚ ਅਸੀਂ ਸਤਿਗੁਰਾਂ ਦੇ ਬਖਸ਼ੇ ਹੋਏ ਨਾਮ ਦੇ ਜਹਾਜ਼ ਦੇ ਵਿੱਚ ਬਹਿਣਾ ਸੀ ਤੇ ਇੱਥੋਂ ਪਾਰ ਹੋਣਾ ਸੀ। ਨਹੀਂ ਤਾਂ ਫਿਰ ਜੋ ਸਤਿਗੁਰ ਜੀ ਕਹਿ ਰਹੇ ਨੇ, ਬਿਨ ਨਾਮੇ ਜਮ ਮਾਰਸੀ ਅੰਤ ਗਿਆ ਪਛਤਾਏ, ਅਖੀਰਲੇ ਵੇਲੇ ਤੇਰੀ ਝੋਲੀ ਵਿੱਚ ਇੱਕ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਕੀ ਹੈ ਤੇਰੀ ਝੋਲੀ 'ਚ?